ਅਜੇ ਵਿਆਹ ਨੂੰ ਲਗਭਗ ਇੱਕ ਮਹੀਨਾ ਬਾਕੀ ਸੀ ਅਤੇ ਅਚਾਨਕ sass ਨੂੰ ਪਤਾ ਲੱਗਦਾ ਹੈ ਕਿ ਉਸ ਦੀ jwai ਦੀ ਤਬੀਅਤ ਖਰਾਬ ਹੋ ਗਈ ਹੈ। sass ਇਹ ਗੱਲ ਸੁਣਦੇ ਹੀ jwai ਦੇ ਕੋਲ ਪਹੁੰਚ ਜਾਂਦੀ ਹੈ ਅਤੇ ਜਦ ਉਹ ਆਪਣੇ jwai ਦੇ ਕੋਲ ਪਹੁੰਚਦੀ ਹੈ ਅਤੇ ਉਸਨੇ ਪਹਿਲੇ ਪ੍ਰੋਗਰਾਮ ਬਣਾਇਆ ਸੀ ਕਿ ਉਹ ਸਵੇਰੇ ਜਾ ਕੇ ਸ਼ਾਮ ਨੂੰ ਵਾਪਿਸ ਆ ਜਾਏਗੀ, ਪਰ ਉਸਦਾ jwai ਕਹਿੰਦਾ ਹੈ ਕਿ ਤੁਸੀਂ ਅੱਜ ਰਾਤ ਰੁਕ ਜਾਓ। ਅਤੇ ਅੱਗੇ ਕੀ ਹੁੰਦਾ ਹੈ ਕਿ ਉਹ ਉਸ ਰਾਤ ਨੂੰ ਇਕੱਠੇ ਹੀ ਇੱਕੋ ਜਗ੍ਹਾ 'ਤੇ ਰੁਕਦੇ ਹਨ ਅਤੇ ਅਗਲੇ ਦਿਨ ਜਦ ਉਹਨਾਂ ਦੀ sass ਜਾਣ ਲੱਗਦੀ ਹੈ ਅਤੇ jwai ਫਿਰ ਉਸਨੂੰ ਰੋਕਣ ਲਈ ਬੋਲਦਾ ਹੈ ਅਤੇ ਇਸ ਤਰ੍ਹਾਂ ਕਰਦੇ ਕਰਦੇ ਉਹ ਪੰਜ ਦਿਨ ਇਕੱਠੇ ਹੀ ਉੱਥੇ ਇੱਕੋ ਘਰ ਵਿੱਚ ਬਿਤਾਉਂਦੇ ਹਨ ਅਤੇ ਇਸ ਤਰ੍ਹਾਂ ਜਿਸ ਤਰ੍ਹਾਂ ਪਤੀ ਪਤਨੀ ਰਹਿੰਦੇ ਹੋਣ। ਅਤੇ ਇਸ ਤੋਂ ਬਾਅਦ ਜਦ ਉਹਨਾਂ ਦੇ ਵਿਆਹ ਨੂੰ ਉੱਥੇ jwai ਅਤੇ ਉਸਦੀ ਕੁੜੀ ਦੇ ਵਿਆਹ ਨੂੰ ਨੌ ਦਿਨ ਰਹਿ ਜਾਂਦੇ ਹਨ ਅਤੇ ਅਚਾਨਕ ਖਬਰ ਫੈਲ ਜਾਂਦੀ ਹੈ sass ਅਤੇ jwai ਲਾਪਤਾ ਹੋ ਗਏ ਹਨ। ਜਦ ਇਹ ਖਬਰ ਮੀਡੀਆ ਤੱਕ ਪਹੁੰਚਦੀ ਹੈ ਅਤੇ ਮੀਡੀਆ ਥਰੂ ਲੋਕਾਂ ਤੱਕ ਪਹੁੰਚਦੀ ਹੈ ਤਾਂ ਲੋਕ ਇਹ ਖਬਰ ਸੁਣ ਕੇ ਬਹੁਤ ਹੈਰਾਨ ਹੁੰਦੇ ਹਨ ਕਿ ਜਿਸ ਦੀ ਕੁੜੀ ਦਾ ਵਿਆਹ ਸੀ ਉਹ ਹੀ ਆਪਣੇ jwai ਦੇ ਨਾਲ ਘਰੋਂ ਭੱਜ ਗਈ ਹੈ ਅਤੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਨ। ਅੱਜ ਦੀ ਜੋ ਸੱਚੀ ਘਟਨਾ ਹੈ, ਯੂਪੀ ਦੇ ਅਲੀਗੜ੍ਹ ਦਾ ਇੱਕ ਏਰੀਆ ਮਨੋਹਰਪੁਰ ਦਾ ਇੱਕ ਪਿੰਡ ਹੈ, ਜਿੱਥੇ ਇੱਕ ਔਰਤ ਸਪਨਾ ਦੇਵੀ ਰਹਿੰਦੀ ਸੀ ਅਤੇ ਜਿਸ ਦੇ ਪਤੀ ਦਾ ਨਾਮ ਜਤਿੰਦਰ ਉਰਫ ਜੀਤੂ ਸੀ। ਅਜੇ ਵਿਆਹ ਨੂੰ ਨੌ ਦਿਨ ਬਾਕੀ ਸਨ ਅਤੇ ਸਪਨਾ ਆਪਣੇ ਪਤੀ ਜੀਤੂ ਨੂੰ ਬੋਲਦੀ ਹੈ ਕਿ ਸਾਡੇ ਘਰ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਪੈਂਡਿੰਗ ਪਏ ਹਨ, ਤੁਸੀਂ ਇੱਦਾਂ ਕਰੋ ਕਿ ਮੇਰੀ ਭੈਣ ਦੇ ਘਰ ਜਾ ਕੇ ਪਹਿਲੇ ਕਾਰਡ ਦਿਓ, ਪਹਿਲੇ ਕਾਰਡ ਦਾ ਕੰਮ ਖਤਮ ਕਰ ਦਿਓ। ਅਤੇ ਜੀਤੂ ਸਪਨਾ ਦੇ ਕਹਿਣ 'ਤੇ ਕਾਰਡ ਵੰਡਣ ਲਈ ਚਲਾ ਜਾਂਦਾ ਹੈ ਅਤੇ ਜਦ ਉਹ ਕਾਰਡ ਵੰਡਣ ਤੋਂ ਬਾਅਦ ਲਗਭਗ ਛੇ ਅਪ੍ਰੈਲ ਨੂੰ ਉਹ ਲਗਭਗ ਸਾਢੇ ਅੱਠ ਵਜੇ ਆਪਣੀ ਪਤਨੀ ਸਪਨਾ ਹੈ ਉਸ ਨੂੰ ਕਾਲ ਕਰਦਾ ਹੈ। ਜਦ ਉਸ ਨਾਲ ਗੱਲਬਾਤ ਨਹੀਂ ਹੁੰਦੀ ਤਾਂ ਆਪਣੀ ਬੇਟੀ ਨੂੰ ਪੁੱਛਦਾ ਹੈ ਕਿ ਤੇਰੀ ਮਾਂ ਕਿੱਥੇ ਗਈ ਹੈ ਅਤੇ ਉਹ ਦੱਸਦੀ ਹੈ ਕਿ ਸਾਢੇ ਚਾਰ ਵਜੇ ਉਹ ਬਾਜ਼ਾਰ ਗਈ ਸੀ। ਅਤੇ ਜੋ ਜੀਤੂ ਹੈ ਥੋੜ੍ਹਾ ਪਰੇਸ਼ਾਨ ਹੁੰਦਾ ਹੈ ਅਤੇ ਫਿਰ ਉਹ ਜਦ ਉਸ ਨਾਲ ਸਪਨਾ ਨਾਲ ਗੱਲ ਹੁੰਦੀ ਹੈ ਤਾਂ ਸਪਨਾ ਅੱਗੇ ਟਾਲ ਮਟੋਲ ਕਰਦੀ ਹੈ ਕਿ ਮੈਂ ਅੱਧੇ ਘੰਟੇ ਵਿੱਚ ਘਰ ਪਹੁੰਚ ਜਾਵਾਂਗੀ, ਮੈਂ ਘੰਟੇ ਵਿੱਚ ਪਹੁੰਚ ਜਾਵਾਂਗੀ। ਇੱਦਾਂ ਕਰਦਾ ਕਰਦੇ ਇੱਦਾਂ ਕਰਦੇ ਕਰਦੇ ਸਾਢੇ ਨੌ ਹੋ ਜਾਂਦੇ ਹਨ ਅਤੇ ਸਾਢੇ ਨੌ ਵਜੇ ਤੋਂ ਬਾਅਦ ਜੋ ਸਪਨਾ ਦਾ ਉਸਦਾ ਫੋਨ ਬੰਦ ਹੋ ਜਾਂਦਾ ਹੈ ਅਤੇ ਜੀਤੂ ਬਹੁਤ ਪਰੇਸ਼ਾਨ ਹੋ ਜਾਂਦਾ ਹੈ ਅਤੇ ਉਸ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਉਹ ਮੇਰੇ jwai ਦੇ ਨਾਲ ਨਾ ਹੋਏ ਅਤੇ ਫਿਰ ਉਹ ਆਪਣੇ jwai ਨੂੰ ਕਾਲ ਕਰਦਾ ਹੈ ਕਿ ਮੈਨੂੰ ਪਤਾ ਹੈ ਮੇਰੀ ਪਤਨੀ ਤੇਰੇ ਨਾਲ ਹੈ। ਅਤੇ ਪਹਿਲੇ ਤਾਂ ਉਸਦਾ jwai ਟਾਲ ਮਟੋਲ ਕਰਦਾ ਹੈ ਅਤੇ ਬਾਅਦ ਉਹ ਬਾਅਦ ਵਿੱਚ ਉਹ ਮੰਨ ਜਾਂਦਾ ਹੈ ਅਤੇ ਉਹ ਕਹਿੰਦਾ ਹੈ ਕਿ ਸਪਨਾ ਹੁਣ ਤੇਰੇ ਕੋਲ ਨਹੀਂ ਆਏਗੀ, ਤੂੰ ਅਠਾਰਾਂ ਸਾਲ ਉਸ 'ਤੇ ਬਹੁਤ ਤਸ਼ੱਦਦ ਕੀਤੇ ਹਨ, ਹੁਣ ਮੈਂ ਉਸਨੂੰ ਆਪਣੇ ਨਾਲ ਬੜੇ ਖਿਆਲ ਨਾਲ ਉਸਨੂੰ ਬੜੇ ਧਿਆਨ ਨਾਲ ਉਸਨੂੰ ਆਪਣੇ ਨਾਲ ਰੱਖਾਂਗਾ, ਤੂੰ ਉਸਦੀ ਫਿਕਰ ਕਰਨੀ ਛੱਡ ਦੇ। ਅਤੇ ਲਗਭਗ ਇਹ ਉਹਨਾਂ ਦੀ ਆਪਸ ਵਿੱਚ ਗੱਲਬਾਤ ਹੁੰਦੇ ਸਾਢੇ ਦਸ ਹੋ ਜਾਂਦੇ ਹਨ ਅਤੇ ਸਾਢੇ ਦਸ ਤੋਂ ਬਾਅਦ ਉਸਦੇ jwai ਜਿਸ ਦਾ ਨਾਮ ਰਾਹੁਲ ਹੁੰਦਾ ਹੈ ਉਸਦਾ ਫੋਨ ਵੀ ਬੰਦ ਹੋ ਜਾਂਦਾ ਹੈ ਅਤੇ ਇਸ ਤੋਂ ਬਾਅਦ ਜੀਤੂ ਬਹੁਤ ਪਰੇਸ਼ਾਨ ਹੁੰਦਾ ਹੈ ਅਤੇ ਕਰੇ ਤਾਂ ਕੀ ਕਰੇ। ਇਸ ਤੋਂ ਬਾਅਦ ਉਹ ਸਾਰੀ ਰਾਤ ਸਪਨਾ ਦਾ ਵੇਟ ਕਰਦਾ ਰਹਿੰਦਾ ਹੈ ਕਿ ਇਸ ਆਸ ਵਿੱਚ ਹੁੰਦਾ ਹੈ ਕਿ ਸਪਨਾ ਸ਼ਾਇਦ ਰਾਤ ਨੂੰ ਲੇਟ ਲੇਟ ਆ ਜਾਏ, ਲੇਕਿਨ ਸਾਰੀ ਰਾਤ ਉਸਦੀ ਜਾਗਦੇ ਜਾਗਦੇ ਨਿਕਲ ਜਾਂਦੀ ਹੈ, ਲੇਕਿਨ ਸਪਨਾ ਨਹੀਂ ਆਉਂਦੀ। ਅਤੇ ਅਗਲੇ ਦਿਨ ਸ਼ਰਮ ਦੇ ਮਾਰੇ ਉਹ ਆਪਣੇ ਪੜੋਸੀਆਂ ਅਤੇ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰਦਾ ਹੈ ਕਿ ਇਸ ਤਰ੍ਹਾਂ ਸਪਨਾ ਘਰ ਤੋਂ ਲਾਪਤਾ ਹੋ ਚੁੱਕੀ ਹੈ। ਅਤੇ ਉਸਦੇ ਘਰ ਦੇ ਉਸ ਨੂੰ ਹੌਸਲਾ ਦਿੰਦੇ ਹਨ ਅਤੇ ਉਹ ਸਭ ਤੋਂ ਪਹਿਲੇ ਕਹਿੰਦੇ ਹਨ, ਤੂੰ ਆਪਣੇ ਘਰ ਦੇ ਵਿੱਚ ਚੀਜ਼ਾਂ ਦੇਖ, ਕੋਈ ਚੀਜ਼ ਗਾਇਬ ਤਾਂ ਨਹੀਂ ਹੋਈ। ਅਤੇ ਇਸ ਤੋਂ ਬਾਅਦ ਜੀਤੂ ਜਦ ਆਪਣੇ ਘਰ ਦੇ ਵਿੱਚ ਫੋਲਾ ਫੋਲੀ ਕਰਦਾ ਤਾਂ ਉਸਨੂੰ ਪਤਾ ਲੱਗਦਾ ਹੈ ਕਿ ਉਸਦੇ ਸਾਢੇ ਤਿੰਨ ਲੱਖ ਦੇ ਗਹਿਣੇ ਅਤੇ ਪੰਜ ਲੱਖ ਦੀ ਨਕਦੀ ਗਾਇਬ ਹੈ। ਇਹ ਦੇਖ ਕੇ ਉਹ ਹੋਰ ਵੀ ਦੁਖੀ ਹੁੰਦਾ ਹੈ। ਜੀਤੂ ਕੁਝ ਸਾਥੀਆਂ ਦੇ ਨਾਲ ਥਾਣੇ ਵਿੱਚ ਪਹੁੰਚਦਾ ਹੈ ਅਤੇ ਅੱਗੇ ਜੋ ਥਾਣੇਦਾਰ ਉਸ ਨੂੰ ਪੁੱਛ ਪੜਤਾਲ ਕਰਦਾ ਹੈ ਅਤੇ ਉਹ ਦੱਸਦਾ ਹੈ, ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਰਾਹੁਲ ਨਾਮ ਦਾ ਮੁੰਡਾ ਹੈ ਰਾਹੁਲ ਨਾਮ ਦਾ ਮੁੰਡਾ ਹੈ ਜਿਸ ਦੀ ਉਮਰ ਲਗਭਗ ਵੀਹ ਸਾਲ ਹੈ ਅਤੇ ਉਸਦੇ ਪਿਤਾ ਨਾਮ ਉਰੀ ਲਾਲ ਹੈ ਅਤੇ ਪਿੰਡ ਮੱਛਰੀਆ ਨੰਗਲਾ, ਜ਼ਿਲ੍ਹਾ ਅਲੀਗੜ੍ਹ ਦਾ ਰਹਿਣ ਵਾਲਾ ਹੈ ਅਤੇ ਉਸਦੀ ਬੇਟੀ ਜਿਸ ਦਾ ਨਾਮ ਸ਼ਿਵਾਨੀ ਹੈ, ਜੋ ਕਿ ਚਾਰ ਪੜ੍ਹੀ ਹੈ, ਜਿਸ ਦੀ ਉਮਰ ਵੀ ਲਗਭਗ ਅਠਾਰਾਂ ਉੱਨੀ ਸਾਲ ਹੈ, ਉਸ ਦੇ ਨਾਲ ਉਸਦਾ ਵਿਆਹ ਹੋਣਾ ਤੈਅ ਹੋਇਆ ਸੀ। ਅਤੇ ਮੈਂ ਅਕਸਰ ਘਰ ਵਿੱਚ ਘੱਟ ਵੱਧ ਹੀ ਆਉਂਦਾ ਕਿਉਂਕਿ ਮੈਂ ਕਰਨਾਟਕਾ ਦੇ ਵਿੱਚ ਫੇਰੀ ਦਾ ਕੰਮ ਕਰਦਾ ਹਾਂ। ਅਤੇ ਉਸਦੀ ਸੱਸ ਦੀ ਅਤੇ jwai ਦੀ ਆਪਸ ਵਿੱਚ ਗੱਲਬਾਤ ਹੁੰਦੀ ਰਹਿੰਦੀ ਸੀ ਅਤੇ ਜਦ ਵੀ ਮੈਂ ਕਦੇ ਕਾਲ ਕਰਦਾ ਸੀ ਤਾਂ ਮੇਰੀ ਪਤਨੀ ਸਪਨਾ ਦਾ ਹਮੇਸ਼ਾ ਫੋਨ ਬਿਜ਼ੀ ਹੀ ਆਉਂਦਾ ਸੀ। ਉਹ ਲਗਭਗ ਤੇਰ੍ਹਾਂ ਤੋਂ ਚੌਦਾਂ ਘੰਟੇ ਆਪਣੇ jwai ਦੇ ਨਾਲ ਹੀ ਗੱਲ ਕਰਦੀ ਸੀ ਅਤੇ ਉਸ ਉਸ ਟਾਈਮ ਮੈਨੂੰ ਉਹਨਾਂ 'ਤੇ ਕੋਈ ਸ਼ੱਕ ਨਹੀਂ ਸੀ। ਅਤੇ ਲਾਸਟ ਟਾਈਮ ਜਿਸ ਦਿਨ ਮੇਰੀ ਪਤਨੀ ਦਾ ਫੋਨ ਬੰਦ ਹੋ ਗਿਆ ਸੀ, ਜਿਸ ਦਿਨ ਉਹ ਲਾਪਤਾ ਹੋ ਗਈ ਸੀ, ਉਸੇ ਦਿਨ ਹੀ ਮੇਰੀ ਮੇਰੇ jwai ਦੇ ਨਾਲ ਗੱਲਬਾਤ ਹੋਈ। ਅਤੇ ਜਦ ਮੈਂ ਉਸ ਨਾਲ ਲਾਸਟ ਟਾਈਮ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਤੂੰ ਆਪਣੀ ਪਤਨੀ 'ਤੇ ਬਹੁਤ ਤਸ਼ੱਦਦ ਢਾਇਆ, ਅਠਾਰਾਂ ਸਾਲ ਉਸਨੇ ਤੈਨੂੰ ਬਹੁਤ ਸਹਿਆ ਹੈ ਅਤੇ ਹੁਣ ਉਹ ਤੇਰੇ ਨਾਲ ਨਹੀਂ, ਉਹ ਮੇਰੇ ਨਾਲ ਹੀ ਰਹੇਗੀ। ਇਸ ਤੋਂ ਇਲਾਵਾ ਮੇਰੇ ਘਰ ਦੇ ਵਿੱਚ ਸਾਢੇ ਤਿੰਨ ਲੱਖ ਦੇ ਗਹਿਣੇ ਅਤੇ ਪੰਜ ਲੱਖ ਦੀ ਨਕਦੀ ਵੀ ਚੋਰੀ ਹੋ ਚੁੱਕੀ ਹੈ ਅਤੇ ਇਸ ਕਰਕੇ ਕਿਰਪਾ ਕਰਕੇ ਤੁਸੀਂ ਜਲਦੀ ਜਲਦੀ ਮੇਰੀ ਪਤਨੀ ਨੂੰ ਲੱਭ ਦਿਓ। ਅਤੇ ਅੱਗੇ police ਪੁੱਛਦੀ ਹੈ, ਤੁਸੀਂ ਉਸ ਮੁੰਡੇ ਨਾਲ ਕਿਸ ਤਰ੍ਹਾਂ ਮੁਲਾਕਾਤ ਹੋਈ? ਉਹ ਦੱਸਦਾ ਹੈ ਕਿ ਇੱਕ ਦਿਨ ਉਸਦੇ ਘਰ ਉਸਦੇ jwai ਦਾ ਫੋਨ ਆਇਆ ਸੀ ਕਿ ਉਸਦੀ ਤਬੀਅਤ ਬਹੁਤ ਖਰਾਬ ਹੋ ਗਈ ਹੈ ਅਤੇ ਉਸਦੀ ਪਤਨੀ ਉੱਥੇ ਆਪਣੇ jwai ਦਾ ਪਤਾ ਲੈਣ ਲਈ ਚਲੀ ਜਾਂਦੀ ਹੈ ਅਤੇ ਇਸ ਤੋਂ ਬਾਅਦ ਉਹ ਲਗਭਗ ਪੰਜ ਦਿਨ ਦਾ ਸਮਾਂ ਉੱਥੇ ਬਿਤਾਉਂਦੀ ਹੈ। ਅਤੇ ਮੈਨੂੰ ਹੁਣ ਸ਼ੱਕ ਹੈ ਕਿ ਉਹਨਾਂ ਦੇ ਆਪਸ ਵਿੱਚ ਉੱਥੇ ਸਰੀਰਕ ਰਿਲੇਸ਼ਨ ਵੀ ਬਣੇ ਹੋਏ ਹਨ ਅਤੇ ਉਹਨਾਂ ਦਾ ਆਪਸੀ ਪਿਆਰ ਵੀ ਉਸੇ ਟਾਈਮ ਹੀ ਵਧਿਆ ਹੋਊਗਾ, ਤਾਂ ਹੀ ਉਹ ਉਸ ਤੋਂ ਬਾਅਦ ਵੀ ਲਗਭਗ ਸਾਰਾ ਟਾਈਮ ਉਸ ਦੇ ਨਾਲ ਗੱਲਬਾਤ ਦੇ ਵਿੱਚ ਬਿਤਾਉਂਦੀ ਸੀ। ਪਹਿਲੇ ਮੈਨੂੰ ਕੋਈ ਸ਼ੱਕ ਨਹੀਂ ਸੀ, ਪਰ ਹੁਣ ਮੈਨੂੰ ਉਸ 'ਤੇ ਸ਼ੱਕ ਹੋ ਰਿਹਾ ਹੈ। ਇਸ ਬਾਅਦ police ਰਾਹੁਲ ਅਤੇ ਸਪਨਾ ਦਾ ਫੋਨ ਸਰਵਲਾਂਸ 'ਤੇ ਲਗਾ ਦਿੰਦੀ ਹੈ ਅਤੇ ਉਹਨਾਂ ਦੀ ਸੀ ਡੀ I report ਵੀ ਖੰਗਾਲਦੀ ਹੈ। ਜੋ ਵਿਆਹ ਸੀ ਉਹ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਪੱਚੀ ਨੂੰ ਸੀ। ਲਗਭਗ ਸਾਰੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਸਨ, ਕਾਰਡ ਵੰਡੇ ਜਾ ਚੁੱਕੇ ਸਨ, ਮਠਿਆਈ ਤਿਆਰ ਹੋ ਚੁੱਕੀ ਸੀ ਕਿਉਂਕਿ ਵਿਆਹ ਪਿੰਡ ਦੇ ਅੰਦਰ ਹੀ ਸੀ। ਅਤੇ ਜਦ ਮੈਂ ਪੱਚੀ ਮਾਰਚ ਨੂੰ ਘਰੇ ਆਇਆ ਸੀ ਤਾਂ ਉਸ ਟਾਈਮ ਵੀ ਮੇਰੀ ਪਤਨੀ ਸਾਰਾ ਟਾਈਮ ਆਪਣੇ jwai ਦੇ ਨਾਲ ਲੱਗੀ ਰਹਿੰਦੀ ਸੀ ਅਤੇ ਉਸ ਟਾਈਮ ਮੇਰੇ ਮਨ ਦੇ ਵਿੱਚ ਇਹ ਚੀਜ਼ ਸੀ ਕਿ ਸ਼ਾਇਦ ਮਾਂ ਪੁੱਤ ਦਾ ਰਿਸ਼ਤਾ ਹੈ ਅਤੇ ਇਸ ਲਈ ਆਪਸ ਵਿੱਚ ਉਹ ਗੱਲਬਾਤ ਕਰਦੇ ਰਹਿੰਦੇ ਹਨ ਅਤੇ ਮੈਨੂੰ ਉਹਨਾਂ 'ਤੇ ਕੋਈ ਸ਼ੱਕ ਵੀ ਨਹੀਂ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਅੰਦਰੋਂ ਅੰਦਰ ਕੀ ਖਿਚੜੀ ਪਕਾ ਰਹੇ ਹਨ। ਅਤੇ ਇੱਕ ਅਪ੍ਰੈਲ ਨੂੰ ਮੇਰੇ jwai ਵੀ ਮੇਰੇ ਕੋਲ ਆਇਆ ਸੀ ਅਤੇ ਉਸਨੇ ਮੈਨੂੰ ਮੇਰੇ ਕੋਲੋਂ ਫੋਨ ਦੀ ਡਿਮਾਂਡ ਕੀਤੀ ਸੀ ਅਤੇ ਮੈਂ ਵੀਹ ਹਜ਼ਾਰ ਦਾ ਵੀਵੋ ਦਾ ਇੱਕ ਫੋਨ ਲੈ ਕੇ ਦਿੱਤਾ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਜੋ ਮੇਰਾ ਲਿਆ ਹੋਇਆ ਫੋਨ ਹੈ ਉਸਦਾ ਇਸ ਤਰੀਕੇ ਨਾਲ ਗਲਤ ਇਸਤੇਮਾਲ ਕਰੇਗਾ।
ਤੇ ਇਸ ਤੋਂ ਬਾਅਦ ਅ, police ਆਪਣੀ ਛਾਣਬੀਣ ਕਰ ਰਹੀ ਹੈ ਤੇ ਜਦ ਇਹ ਖਬਰ ਮੀਡੀਆ ਦੇ ਕੋਲ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਅ, ਮੀਡੀਆ ਉਸਦੇ ਅ, ਘਰੇ ਪਹੁੰਚਦੀ ਹੈ ਤੇ ਕੁੜੀ ਤੋਂ ਪੁੱਛਦੀ ਹੈ, ਸਵਾਲ ਜਵਾਬ ਕਰਦੀ ਹੈ ਤੇ ਕੁੜੀ ਕਹਿੰਦੀ ਹੈ ਕਿ ਮੈਨੂੰ ਮੇਰੀ ਮਾਂ ਦੀ ਕੋਈ ਜ਼ਰੂਰਤ ਨਹੀਂ ਹੈ, ਉਹ ਮੇਰੇ ਗਹਿਣੇ ਤੇ ਜੋ ਨਕਦੀ ਲੈ ਕੇ ਗਈ ਉਹ ਵਾਪਿਸ ਕਰ ਦੇ, ਆਪਣੀ ਜ਼ਿੰਦਗੀ ਜਿੱਥੇ ਜੀਣਾ ਚਾਹੁੰਦੀ ਹੈ ਉਹ ਜੀ ਲਵੇ। ਤੇ ਜਦ ਜੀਤੂ ਤੋਂ ਪੁੱਛਿਆ ਜਾਂਦਾ ਹੈ, ਉਹ ਕਹਿੰਦਾ ਹੈ ਇੱਕ ਵਾਰ ਮੇਰੀ ਪਤਨੀ ਨੂੰ ਇੱਕ ਵਾਰ ਮੇਰੇ ਸਾਹਮਣੇ ਕੀਤਾ ਜਾਵੇ, ਮੈਂ ਪੁੱਛਾਂਗਾ ਕਿ ਮੈਂ ਉਹਨੂੰ ਕਿਸ ਤਰ੍ਹਾਂ ਦੇ ਕਸ਼ਟ ਦਿੱਤੇ ਹਨ ਤਾਂ ਕਿ ਮੈਨੂੰ ਪਤਾ ਲੱਗ ਸਕੇ।